ਉਹਦੇ ਵੀ ਆਪ ਸਭ ਨੂੰ ਵਧਾਈ 9 ਤਰੀਕ ਨੂੰ ਨਿਆ ਸਾਲ ਆਏਗਾ ਉਹਦੇ ਵੀ 9 ਤੇ ਤੁਹਾਨੂੰ ਵਧਾਈਆਂ ਦੇਵਾਂਗੇ ਸਾਥੀਓ ਸਾਡੇ ਦੇਸ਼ ਦੇ ਅੰਦਰ ਚੋਣ ਸ਼ੁਰੂ ਹੋ ਚੁੱਕੇ ਨੇ ਔਰ ਚੋਣ ਸ਼ੁਰੂ ਹੋਣ ਕਰਕੇ ਪੋਲਿਟੀਕਲ ਐਟਮਾਸਫੇਅਰ ਬਹੁਤ ਜੜਾ ਜਿਹੜਾ ਹੈ ਐਕਟਿਵ ਹੋ ਗਿਆ ਬਹੁਤ ਤੇਜ਼ ਹੋ ਗਿਆ ਤੇ ਉਸੇ ਸੰਦਰਭ ਚ ਸਾਡੀ ਕੋਸ਼ਿਸ਼ ਹੈ ਕਿ ਵੀ ਚੰਡੀਗੜ੍ਹ ਅੰਦਰ ਰੋਜ਼ ਕੋਈ ਨਾ ਕੋਈ ਸਾਡੇ ਸਾਥੀ ਕੋਈ ਸਾਡੇ ਸੀਨੀਅਰ ਲੀਡਰ ਠੀਕ ਹੈ ਨਾ ਉਹ ਇੱਥੇ ਪ੍ਰੈਸ ਕਾਨਫਰੰਸ ਕਰਨ ਮੀਡੀਆ ਨੂੰ ਬਾਈਟ ਦੇਣ ਬਾਕੀ ਤੁਹਾਡਾ ਵੀ ਜਿਹੜਾ ਕੰਮ ਚੱਲਿਆ ਸਾਡਾ ਪਾਰਟੀ ਦਾ 뷰 ਪੁਆਇੰਟ ਵੀ ਅੱਗੇ ਜਾਏ ਅੱਜ ਉਸੇ ਕੜੀ ਚ ਸ਼ੁਰੂਆਤ ਕਰਦੇ ਹੋਏ ਫਰਸਟ ਐਪਲੀਸ਼ ਰਿਗਨੈਸ਼ ਕਰਦੇ ਹੋਏ ਸਾਡੇ ਵੀ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਨੇ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਲਗਭਗ 30 ਸਾਲਾਂ ਤੋਂ ਪੰਜਾਬ ਭਾਜਪਾ ਚ ਐਕਟਿਵ ਨੇ ਔਰ ਬੀਜੇਪੀ ਦੇ ਨੈਸ਼ਨਲ ਸੈਕਟਰੀ ਵੀ ਰਹਿ ਚੁੱਕੇ ਨੇ ਬੀਜੇਪੀ ਪੰਜਾਬ ਦੇ ਜਨਰਲ ਸੈਕਟਰੀ ਵਾਈਸ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ ਪੰਜਾਬ ਖਾਦੀ ਬੋਰਡ ਦੇ ਚੇਅਰਮੈਨ ਪੰਜਾਬ ਇਨਫੋਟੈਕ ਦੇ ਚੇਅਰਮੈਨ ਅਕੈਸਰ ਉਹ ਅਧਿਆਤੇ ਕਿਸਾਨ ਮੋਰਚਾ ਦੇ ਕੌਮੀ ਜਨਰਲ ਸਕੱਤਰ ਕੌਮੀ ਪਰਿਵਾਰੀ ਵੀ ਰਹਿ ਚੁੱਕੇ ਨੇ ਔਰ ਜਦੋਂ ਕੌਮੀ ਜਨਰਲ ਸਕੱਤਰ ਸੀਗੇ ਤਾਂ ਰਾਣਾ ਸਿੰਘ ਜੀ ਦੀ ਯੂਪੀ ਚ ਜਿਹੜੀ ਹੈ ਕਿਸਾਨਾਂ ਦੇ ਹੱਕ ਤੇ ਯਾਤਰਾਵਾਂ ਰੈਲੀਆਂ ਵੀ ਕੱਢਦੇ ਹੁੰਦੇ ਸੀਗੇ ਰਾਸ਼ ਯਾਤਰਾ ਟਾਈਪ ਕੱਢਦੇ ਹੁੰਦੇ ਸੀ ਸੋ ਸਾਡੇ ਬਹੁਤ ਹੀ ਪਿਆਰੇ ਸਾਥੀ ਨੇ ਸੰਗਰੂਰ ਦੇ ਕੋਲੇ ਇਹਦਾ ਪਿੰਡ ਹੈ ਤੁਨੋਲਾ ਉੱਥੇ ਰਹਿਣ ਆਲੇ ਨੇ ਔਰ ਇਹਨਾਂ ਦੇ ਜੋੜੇ ਹੋਏ ਬਹੁਤ ਸਾਰੇ ਜਿਹੜੇ ਸਿੱਖ ਪਰਿਵਾਰ ਨੇ ਨਕਲੇ ਭਾਜੀਪੀ ਚ ਵੀ ਆਰਐਸਐਸ ਤੇ ਵੀ ਵਕਫਾ ਖੋਦਿਆ ਦਿੰਦੇ ਨੇ ਤੇ ਮੈਂ ਹੁਣ ਮੈਂ ਇਹ ਪਿੱਛੇ ਕਰ ਸੋ ਹੁਣ ਮੈਂ ਸਰਦਾਰ ਗਰੇਵਾਲ ਜੀ ਨੂੰ ਬੇਨਤੀ ਕਰਾਂਗਾ ਕਿ ਅੱਜ ਆਪਣਾ ਵਿਊ ਪੁਆਇੰਟ ਸਾਰੇ ਨਾਲ ਸੇਅਰ ਕਰਨ ਸਦਾ ਗਰੇਵਾਲ ਜੀ ਆਪ ਸਭ ਦਾ ਸਵਾਗਤ ਹੈ ਜੀ ਜੀ ਆਪਣਾ ਟਾਈਮ ਦਿੱਤਾ ਇਹਦੇ ਲਈ ਧੰਨਵਾਦ ਸਾਰਿਆਂ ਦਾ ਇਹ ਇੱਕ ਦਿਨ ਪਹਿਲਾਂ ਹਿੰਦੀ ਗਠਜੁਟਵੰਦਨ ਦੀ ਡੈਬੀ ਹੋਈ ਹੈ ਦਿੱਲੀ ਚ ਮੋ ਮੋਦੀ ਜੀ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਹਟਾਓ ਇਸ ਦੀ ਗਾਰੰਟੀ ਵੀ ਦਿੰਦੇ ਆ ਔਰ ਜੋ ਤਨ ਗਿਆ ਉਹ ਵਾਪਸ ਆਏਗਾ ਭ੍ਰਿਸ਼ਟਾਚਾਰੀਆਂ ਕੋਲ ਪਰ ਉਹ ਦੂਸਰੇ ਪਾਸੇ ਕਹਿੰਦੇ ਆ ਭ੍ਰਿਸ਼ਟਾਚਾਰ ਬਚਾਓ ਔਰ ਉਹਨਾਂ ਦੀ ਰੈਲੀ ਚ ਆਪਸ ਚ ਵੀ ਇਕਾ ਨਹੀਂ ਹੈ ਵਿਚਾਰਤਾ ਰਾਇਕ ਨਹੀਂ ਹੈ ਔਰ ਇੱਕ ਬਹੁਤ ਸਾਰੀਆਂ ਪਾਰਟੀਆਂ ਐਸੀਆਂ ਨੇ ਜਿਹੜੀਆਂ ਮਿਲੀਆਂ ਨੇ ਇਹ ਐਂਟੀ ਕਾਂਗਰਸੀਜ਼ਮ ਤੇ ਖੜੀਆਂ ਹੋਈਆਂ ਨੇ ਔਰ ਅੱਜ ਜੋ ਇਕੱਠੇ ਹੋ ਗਏ ਨੇ ਆਪਣੇ ਸਵਾਰਥਾਂ ਲਈ ਔਰ ਸਭ ਦਾ ਇੱਕੋ ਮਨਤਵਾ ਕਿ ਮੋਦੀ ਜੀ ਨੂੰ ਕਿਸ ਤਰ੍ਹਾਂ ਬਦਨਾਮ ਕੀਤਾ ਜਾਏ ਔਰ ਜਿੱਥੇ ਭਾਜਪਾ ਦਾ ਕੁਝ ਲੈਣਾ ਦੇਣਾ ਨਹੀਂ ਹੁੰਦਾ ਉੱਥੇ ਵੀ ਭਾਜਪਾ ਦਾ ਨਾਂ ਲੈਂਦੇ ਨੇ ਔਰ ਉਹਨਾਂ ਦੀ ਕੋਈ ਕ੍ਰੈਡੀਬਿਲਿਟੀ ਨਹੀਂ ਭਾਸ਼ਾ ਦੀ ਔਰ ਪ੍ਰਸ਼ਟਾਚਾਰ ਦੇ ਵਿੱਚ ਡੁੱਬੇ ਹੋਏ ਕਹਿੰਦੇ ਆ ਰੈਲੀ ਕਰਦੇ ਆ ਔਰ ਕਾਂਗਰਸ ਕਹਿੰਦੀ ਹੈ ਕਿ ਅਸੀਂ ਕਿਸੇ ਇੰਡੀਵਿਜੂਅਲ ਲਈ ਨਹੀਂ ਕਰ ਰਹੇ ਆਮ ਆਦਮੀ ਕਹਿੰਦੀ ਹੈ ਅਸੀਂ ਕੇਜਰੀਵਾਲ ਲਈ ਕਰ ਰਹੇ ਆ ਅਸੀਂ ਆਪਦੇ ਹੋਰ ਪ੍ਰਸ਼ਟਾਚਾਰੀ ਸਾਥੀ ਜਿਨ੍ਹਾਂ ਨੂੰ ਜ਼ਮਾਨਤਾਂ ਨਹੀਂ ਮਿਲ ਰਹੀਆਂ ਉਹਨਾਂ ਬਾਰੇ ਕਰ ਰਹੇ ਹਾਂ ਪਰ ਇਹ ਰੈਲੀ ਦੇ ਮੈਨੂੰ ਸਮਝ ਨਹੀਂ ਆਈ ਜ਼ਮਾਨਤਾਂ ਉਹਨਾਂ ਨੂੰ ਕੋਈ ਇਹ ਤਾਂ ਨਹੀਂ ਕਿ ਭਾਜਪਾ ਨਹੀਂ ਦੇ ਰਹੀ ਜ਼ਮਾਨਤਾਂ ਇਹ ਨਹੀਂ ਕਿ ਕੋਈ ਭਾਰਤ ਸਰਕਾਰ ਨਹੀਂ ਦੇ ਰਹੀ ਸਾਡੀ ਸੰਵਧਾਨਿਕ ਸੰਸਥਾ ਨਿਆਂਪਾਲਿਕਾ ਸਰਵੋੱਚ ਅਦਾਲਤ ਆ ਔਰ ਮੈਂ ਸਮਝਦਾ ਕਿ ਉਸਦਾ ਅਪਮਾਨ ਕਰ ਰਹੇ ਆ ਇਹ ਰੈਲੀਆਂ ਉਸ ਦੇ ਖਿਲਾਫ ਨੇ ਸੰਵਧਾਨਿਕ ਸਸਤਾਵਾਂ ਦੇ ਖਿਲਾਫ ਨੇ ਉਹਨਾਂ 'ਚ ਵੀ ਇਹਨਾਂ ਦਾ ਵਿਸ਼ਵਾਸ ਨਹੀਂ ਹੈ ਔਰ ਇਹ ਬੜੀ ਮੰਦਪਾਗੀ ਗੱਲ ਆ ਔਰ ਮੈਂ ਇਹ ਸਮਝਦਾ ਕਿ ਇਹ ਜਨਤਾ ਜਿਹੜੀ ਹੈ ਜਿਨ੍ਹਾਂ ਨੇ ਬਹੁਤ ਸ਼ਹਾਦਤਾਂ ਤੋਂ ਬਾਅਦ ਲੋਕਤੰਤਰ ਸਥਾਪਿਤ ਕੀਤਾ ਉਸ ਲੋਕਤੰਤਰ ਨੂੰ ਬਚਾਉਣ ਦੇ ਲਈ ਦੇਸ਼ ਦੇ ਲੋਕਾਂ ਨੂੰ ਵੀ ਇਹਨਾਂ ਦੇ ਖਿਲਾਫ ਖੜੇ ਹੋਣਾ ਪੈਣਾ ਜਿਸ ਤਰ੍ਹਾਂ ਦੀਆਂ ਇਹ ਗੱਲਾਂ ਕਰਨ ਲੱਗ ਗਏ ਇਹਨਾਂ ਦੀ ਕੋਈ ਵਿਚਾਰਤਾਰਾ ਨਹੀਂ ਹੈ ਆਪਣੇ ਆਪ ਨੂੰ ਬਚਾਉਣ ਦੀ ਵਿਚਾਰਤਾਰਾ ਔਰ ਰਾਹੁਲ ਗਾਂਧੀ ਜੀ ਤਾਂ ਜਦੋਂ ਬੋਲਦੇ ਨੇ ਤੁਹਾਨੂੰ ਪਤਾ ਹੀ ਹੈ ਅੱਜ ਕੇਜਰੀਵਾਲ ਜੀ ਨੂੰ ਜੁਡੀਸ਼ੀਅਲ ਚ ਭੇਜਤਾ ਔਰ ਕੁਝ ਵੀ ਉਹਨਾਂ ਨੇ ਦੱਸਣ ਨੂੰ ਤਿਆਰ ਨਹੀਂ ਹੈ ਜਿੰਨਾ ਚਿਰ ਉਹਨਾਂ ਨੂੰ ਕਸਟਡੀ 'ਚ ਨਾ ਲਿਆ ਜਾਵੇ। ਐਸੀ ਹਾਲਤ ਆ ਕੇਜਰੀਵਾਲ ਜੀ ਦੀ ਉਹ ਸਮਝਦੇ ਆ ਕਿ ਮੈਂ ਮੁੱਖ ਮੰਤਰੀ ਬਣ ਗਿਆ ਤੇ ਮੈਨੂੰ ਗਰ ਇਹ ਇਸ ਚੀਜ਼ ਦੀ ਲੈਸੈਂਸ ਮਿਲ ਗਿਆ ਕਿ ਭ੍ਰਿਸ਼ਟਾਚਾਰ ਕਰਾਂ। ਇਸੇ ਤਰ੍ਹਾਂ ਹੀ Jharkhand ਦੇ ਅੰਦਰ ਆਦੀਵਾਸੀਆਂ ਦਾ ਪੈਸਾ ਖਾ ਜਾਣਾ ਉਹ ਐਸੀ ਸਟੇਟ ਆ ਜਿੱਥੇ ਡਿਵੈਲਪਮੈਂਟ ਹੋਣੀ ਆ ਔਰ ਭਾਜਪਾ ਆਉਂਦੀ ਆ ਤਾਂ ਡਿਵੈਲਪਮੈਂਟ ਕਰਦੀ ਆ, ਵਿਕਾਸ ਕਰਦੀ ਆ। ਔਰ ਸਾਡੇ ਕਿਸੇ ਵੀ ਨਾਤਾ ਚੀਫ ਮਿਨਿਸਟਰ ਤੇ ਨਾ ਕਿਸੇ ਸਾਡੇ ਮਿਨਿਸਟਰ ਤੇ ਇਦੋਂ ਕਿ ਪਹਿਲਾ ਰੋਜ ਸੈਂਟਰ ਦੇ ਮਨਿਸਟਰਾਂ ਤੇ ਰੋਜ ਜੇਲ੍ਹ ਜਾਂਦੇ ਸੀ ਅੱਜ ਕੋਈ ਵੀ આરોਪ ਨਹੀਂ ਲਗਾ ਲਗਾ ਸਕਿਆ ਉਸ ਚੀਜ਼ ਨੂੰ ਵੀ ਉਹ ਝਟੜਾਉਣ ਦੀ ਕੋਸ਼ਿਸ਼ ਕਰਦੇ ਆ ਕਿ ਸਾਡੇ ਤੋਂ ਸਾਡੀ ਤਾਂ ਸਰਕਾਰ ਅਟਲਜੀ ਦੀ ਸਰਕਾਰ ਆਈ ਉਸ ਤੋਂ ਬਾਅਦ ਫਿਰ ਵਿੱਚ ਸੱਤਾ ਚ ਨਹੀਂ ਆਏ ਔਰ ਉਸ ਵੇਲੇ ਵੀ ਸਾਡੇ ਤੇ ਕੋਈ આરોਪ ਨਹੀਂ ਲੱਗਿਆ ਤੇ ਅੱਜ ਵੀ ਸਾਡੇ ਤੇ ਕੋਈ આરોਪ ਨਹੀਂ ਲੱਗ ਰਿਹਾ ਕੀ ਗੱਲ ਆ ਇਹ ਕੋਈ ਲੋਕ ਉਸ ਵੇਲੇ ਇਡੀ ਡਰਾ ਜੀ ਸੀ ਵਿੱਚ ਦਸ ਸੱਤ ਇਹਨਾਂ ਦੀ ਸਰਕਾਰ ਸੀ ਆ ਪੰਜਾਬ ਚ ਰੋਜ਼ આરોਪ ਲਗਾਉਂਦੇ ਆ ਇਹ ਕਹਿੰਦੇ ਆ ਕਿ ਸਾਡੇ ਬੰਦਿਆਂ ਨੂੰ ਪੈਸੇ ਦਿੱਤੇ ਗਏ ਆਪਰੇਸ਼ਨ ਲੋਟਸ ਆ ਇਹ ਆਪਰੇਸ਼ਨ ਲੋਟਸ ਦੀ ਫੇਰ ਗੱਲ ਕਰਦਾ ਕਿ ਭਾਈ ਜੇ ਹੈ ਤਾਂ ਤੁਹਾਡੇ ਕੋਲ ਵਿਜੀਲੈਂਸ ਆ ਤੁਹਾਡੇ ਕੋਲ ਪੁਲਿਸ ਆ ਤੁਹਾਡੇ ਕੋਲ ਪ੍ਰਸ਼ਾਸਨ ਆ ਤੁਸੀਂ ਮੁਕਦਮੇ ਦਰਜ ਕਰੋ ਔਰ ਉਹਨਾਂ ਦੀ ਇਨਵੈਸਟੀਗੇਸ਼ਨ ਕਰਵਾ ਕੇ ਇਹ ਸਾਰੇ ਜਨਤਾ ਦੇ ਸਾਹਮਣੇ ਲੈ ਕੇ ਆਓ ਔਰ ਮੁਕਦਮੇ ਵੀ ਝੂਠੇ ਦਰਜ ਕਰ ਲੈਂਦੇ ਆ ਹੁਣ ਤਾਂ ਸ਼ੀਤਲ ਅੰਗਰਾਲ ਨੇ ਵੀ ਉਹਨਾਂ ਦੀ ਗੱਲ ਦੱਸਤੀ ਕਿ ਕੀ ਕੀ ਕਰਦੇ ਆ ਇਹ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਔਰ ਕਿੱਡੀ ਬਦਕਿਸਮਤੀ ਆ ਹੁਣ ਇਹਨਾਂ ਦੀਆਂ ਪਾਰਟੀਆਂ ਚਲਾਉਣ ਦਾ ਵੀ ਠੇਕਾ ਮੋਦੀ ਜੀ ਨੂੰ ਦੇ ਦੇਣ ਜਾਂ ਸਾਨੂੰ ਦੇ ਦੇਣ ਇਹ ਵੀ ਸਾਡੀ ਜ਼ਿੰਮੇਵਾਰੀ ਹੋ ਜੂਗੀ ਆਪਦੀ ਪਾਰਟੀ ਨੂੰ ਆਪ ਨਹੀਂ ਸਮਝ ਸਕਦੇ ਆਪਦੇ ਲੀਡਰਾਂ ਨੂੰ ਆਪ ਨਹੀਂ ਸਮਝ ਸਕਦੇ ਤੁਸੀਂ ਉਮੀਦਵਾਰਾਂ ਨੂੰ ਟਿਕਟ ਦਿੰਦੇ ਆ ਉਹ ਤੁਹਾਡੀ ਪਾਰਟੀ ਨੂੰ ਛੱਡ ਕੇ ਭੱਜ ਜਾਂਦੇ ਇਹ ਸਾਡਾ ਕਸੂਰ ਸਾਡੇ ਅਲ ਤਾਂ ਜੋ ਆਏਗਾ ਜੋ ਸਾਡੇ ਲੀਡਰ ਨਰੇਂਦਰ ਮੋਦੀ ਜੀ ਨੂੰ ਮੰਨ ਕੇ ਆਏਗਾ ਜੋ ਸਾਡੀ ਵਿਚਾਰਧਾਰਾ ਨੂੰ ਮੰਨ ਕੇ ਆਏਗਾ ਇਕਾਤਮ ਮਾਨਵਦਰਸ਼ਣ ਜੋ ਉਸ ਨੂੰ ਸੰਮਾਨ ਕਰੇਗਾ ਅਸੀਂ ਉਸ ਨੂੰ ਵੈਲਕਮ ਕਰਾਂਗੇ ਕੋਈ ਵੀ ਆਜੇ ਤੇ ਕੀ ਇਹ ਇਹ ਚੀਜ਼ ਦੀ ਵੀ ਅਸੀਂ ਉਹਨਾਂ ਨੂੰ ਗਾਰੰਟੀ ਦਈਏ ਕਿ ਅਸੀਂ ਤੁਹਾਡਾ ਕੋਈ ਲੀਡਰ ਵੀ ਨਹੀਂ ਲਵਾਵਾਂਗੇ ਜਿਹੜਾ ਕੋਈ ਠੀਕ ਲਾਈਨ ਤੇ ਆਉਣਾ ਚਾਹੇ ਉਹ ਆ ਸਕਦਾ ਸਾਡੇ ਅਸੀਂ ਵੈਲਕਮ ਕਰਦੇ ਹਾਂ ਸਭ ਦਾ ਸਤਿਕਾਰ ਤੇ ਸਨਮਾਨ ਸੋ ਐਸੇ ਕਰਕੇ ਤਾਂ ਅਸੀਂ ਦੁਨੀਆ ਦਾ ਬੜਾ ਰਾਜਨੀਤਿਕ ਦਲ ਬਣ ਗਏ 17 ਕਰੋੜ ਦੇ ਕਰੀਬ ਸਾਡੇ ਮੈਂਬਰ ਹੈ ਔਰ ਆਉਣ ਵਾਲੇ ਦਿਨਾਂ 'ਚ ਹੋਰ ਵਧਣੇ ਹਨ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੱਡੀ ਚਿਤ ਹੋਣੀ ਹੈ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀਆਂ ਇਹ ਰੈਲੀਆਂ ਕਰ ਰਹੇ ਨੇ ਇਸ ਤਰ੍ਹਾਂ ਦਾ ਜਨਤਾ ਦਾ ਪੈਸਾ ਵੀ ਇਹ ਭ੍ਰਿਸ਼ਟਾਚਾਰੀ ਖਰਾਵ ਕਰ ਰਹੇ ਨੇ ਭ੍ਰਿਸ਼ਟਾਚਾਰ ਕਰਕੇ ਇਹ ਰੈਲੀਆਂ ਤੇ ਵੀ ਤਾਂ ਪੈਸਾ ਹੀ ਲੱਗਦਾ ਨਾ ਇਦਾਂ ਥੋੜਾ ਰੈਲੀਆਂ ਹੋ ਜਾਂਦੀਆਂ ਜਾਂ ਪਬਲਿਕ ਆ ਜਾਂਦੀ ਹੈ ਜਿਹੜੀ ਦੂਰੋਂ ਬੁਲਾ ਰਹੇ ਨੇ ਔਰ ਕਿਸ ਤਰ੍ਹਾਂ ਸਿਰ ਜੋੜ ਕੇ ਕੱਲ ਬੈਠੇ ਸੀ ਮੈਨੂੰ ਤਾਂ ਇਹ ਨਹੀਂ ਸਮਝ ਆਇਆ ਉਹਨਾਂ ਦੀ ਆਪਸ ਵਿੱਚ ਇੱਕ ਗੱਲ ਹੀ ਨਹੀਂ ਕਦੇ ਰਹੀ ਲਾਲੂ ਯਾਦਵ ਜੀ ਨੇ ਮੀਸਾ ਭਾਰਤੀ ਨਾਉ ਕਿਉਂ ਰੱਖਿਆ ਸੀ ਉਸ ਵੇਲੇ ਐਮਰਜੈਂਸੀ ਚ ਮੇਨਟੇਨੈਂਸ ਆਫ ਇੰਟਰਨਲ ਸਕਿਉਰਿਟੀ ਐਕਟ ਲੱਗਿਆ ਸੀ ਮੈਂ ਵੀ ਉਹਦੇ ਜੇਲ੍ਹ ਚ ਰਹਿਣ ਉਸ ਤਦ ਉਸ ਤੋਂ ਪੀੜਤ ਹੋ ਕੇ ਉਹਨਾਂ ਨੇ ਰੱਖਿਆ ਸੀ ਠੀਕ ਹੈ ਤੇ ਭਈ ਇਹ ਕਾਂਗਰਸ ਜਿਹੜੀ ਆ ਸਾਡੇ ਤੇ ਜ਼ੁਲਮ ਕਰਦੀ ਆ ਅੱਜ ਉਹ ਸਿਰ ਜੋੜ ਕੇ ਬੈਠੇ ਨੇ ਫੇਰ ਤੁਸੀਂ ਇਹ ਦੇਖੋ ਭਈ ਤੁਸੀਂ ਆਪਣੇ بیٹے ਨੂੰ ਹੀ ਉਪ ਮੁੱਖ ਮੰਤਰੀ ਤੇ ਮੁੱਖ ਮੰਤਰੀ ਬਣਾਉਣਾ ਦੂਸਰਾ ਬੇਟਾ ਵੀ ਇੰਨਾ ਕਾਬਲ ਹੋ ਕੇ ਉਹਨੂੰ ਵੀ ਮਨਿਸਟਰ ਬਣਾਉਣਾ ਪਾਰਟੀ 'ਚ ਕੋਈ ਹੋਰ ਲੋਕ ਨਹੀਂ ਹੁੰਦੇ ਸਾਡੇ ਰਿਸ਼ਤੇਦਾਰੀਆਂ ਨਹੀਂ ਪਾਲੀਆਂ ਜਾਂਦੀਆਂ ਇਹ ਰੈਲੀ ਉਸ ਚੀਜ਼ ਦੇ ਖਿਲਾਫ ਕਰਦੇ ਆ ਕਿ ਪਰਿਵਾਰਵਾਦ ਨੂੰ ਸਮਰਥਨ ਦੇ ਲਈ ਇਹ ਰੈਲੀ ਆ ਜਿਹੜੀ ਇਹ ਕਰਦੇ ਆ ਅਸੀਂ ਪਰਿਵਾਰਵਾਦ ਨੂੰ ਜਿਹੜਾ ਸਾਡੀ ਪਾਰਟੀ ਦੇ ਅੰਦਰ ਬਿਲਕੁਲ ਬੜਾਵਾ ਨਹੀਂ ਦਿੱਤਾ ਜਾਂਦਾ ਨਾ ਕਿਸੇ ਨੂੰ ਪਰਿਵਾਰ ਦੀ ਵਜ੍ਹਾ ਕਰਕੇ ਟਿਕਟ ਮਿਲਦੇ ਨੇ ਨਾ ਪਦ ਮਿਲਦੇ ਨੇ ਕੋਈ ਵੀ ਗਰੀਬ ਆਦਮੀ ਕੋਈ ਵੀ ਸਧਾਰਨ ਕਿਸਾਨ ਕਿਸੇ ਵੀ ਪੱਧਰ ਤੇ ਜਾ ਸਕਦਾ ਜਿਹਦੀ ਯੋਗਤਾ ਹੋਵੇਗੀ ਜਿੰਦੀ ਕਾਬਲੀਅਤ ਹੋਏਗੀ ਆਪਦੇ ਕੰਮ ਦੇ ਆਧਾਰ ਤੇ ਪਾਰਟੀ ਦੀ ਸੇਵਾ ਕਰਦੇ ਕਰਦੇ ਅੱਗੇ ਵੱਧ ਸਕਦਾ ਤੇ ਉਹਨਾਂ ਦੀਆਂ ਰੈਲੀਆਂ ਇਸ ਚੱਕਰ ਚ ਨੇ ਭਈ ਇਹ ਜਿਹੜੇ ਪਰਿਵਾਰ ਨੇ ਖਾਸ ਪਰਿਵਾਰ ਨੇ ਇਹਨਾਂ ਨੂੰ ਬਚਾਓ ਭਈ ਉਥੇ ਸ਼ਿਭੂ ਸੋਰੇਂਦਾ ਪਰਿਵਾਰ ਉਹਨਾਂ ਨੂੰ ਬਚਾਓ ਤੇ ਇਹ ਜਿਹੜੇ ਬਾਕੀ ਪਰਿਵਾਰ ਨੇ ਸਾਰਿਆਂ ਨੂੰ ਲਾਲੂ ਜੀ ਦੇ ਪਰਿਵਾਰ ਨੂੰ ਵੀ ਬਚਾਓ ਤੇ ਅਸੀਂ ਪਰਿਵਾਰ ਵਾਰ ਦੇ ਖਿਲਾਫ ਹੈਗੇ ਆ ਫਿਰ ਹਰ ਜਗ੍ਹਾ ਇਹਨਾਂ ਦਾ ਆਪਸ ਵਿੱਚ ਵਿਰੋਧ ਆ ਹਰ ਸਟੇਟ ਦੇ ਅੰਦਰ ਵਿਰੋਧ ਆ ਮਮਤਾ ਬੈਨਰਜੀ ਉਹਨੇ ਇਕਦਮ ਇਹਨਾਂ ਦੇ ਇਹਨਾਂ ਨੂੰ ਕਿਹਾ ਮੈਂ ਤੁਹਾਡੇ ਨਾਲ ਕੋਈ ਚੋਣ ਨਹੀਂ ਮਿਲ ਕੇ ਲੜਨਾ ਵੈਸੇ ਉਥੇ ਸੰਦੇਸ਼ ਕਲੀ ਦੇ ਅੰਦਰ ਜੋ ਹੋਇਆ ਮਹਿਲਾਵਾਂ ਨਾਲ ਹੋਇਆ ਕਿਤੇ ਵੀ ਕੋਈ ਕ੍ਰਾਈਮ ਹੋ ਜਾਂਦਾ ਉਸ ਦੇ ਖਿਲਾਫ ਇਹ ਬਿਲਕੁਲ ਆਵਾਜ਼ ਨਹੀਂ ਉਠਾਉਂਦੇ ਇੱਕ ਦੂਜੇ ਨਾਲ ਇੰਨੀ ਭਾਈਵਾਲੀ ਹੈ ਇਹਨਾਂ ਦੀ ਜ਼ੁਲਮ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਉਂਦੇ ਆਵਾਜ਼ ਠਾਉਣੀ ਹੈ ਤਾਂ ਸਿਰਫ ਮੋਦੀ ਜੀ ਨਿਸ਼ਾਨਾ ਨੇ ਉਹ ਕੀ ਆ ਸੱਤਾ ਲੈਣ ਦੇ ਲਈ ਸੱਤਾ ਇੰਨੀ ਆਸਾਨ ਥੋੜਾ ਮਿਲ ਜਾਂਦੀ ਹੈ ਦੇਸ਼ ਦੇ ਲੋਕ ਜਿਹੜੇ ਪੰਜਾਬ ਦੇ ਤਾਂ ਮੈਂ ਇਹ ਕਹੂੰਗਾ ਪੰਜਾਬੀ ਐਨੇ ਸੂਝਵਾਨ ਨੇ ਇਹਨਾਂ ਨਾਲ ਧੋਖਾ ਹੋਇਆ ਪੰਜਾਬੀਆਂ ਨਾਲ ਇੱਥੇ ਇਸ ਇਹਨਾਂ ਨੇ ਕੀਤਾ ਕਾਂਗਰਸ ਜਿਹੜੀ ਆ ਉਹ ਵਿਰੋਧੀ ਧਿਰ ਚਾ ਪੰਜਾਬ ਚ ਔਰ ਸੱਤਾਧਰ ਦੇ ਅੰਦਰ ਆਮ ਆਦਮੀ ਪਾਰਟੀ ਆ ਪਰ ਵੈਸੇ ਇਹਨਾਂ ਦਾ ਘਟਵੰਧਾ ਨਾ ਪਹਿਲਾਂ ਕੇਜਰੀਵਾਲ ਜੀ ਨੇ ਸਿੱਧੇ ਹੱਥ ਰੱਖਿਆ ਆਪਦੇ ਬੱਚਿਆਂ ਦੇ ਕਿ ਮੈਂ ਸਮਝੌਤਾ ਨਹੀਂ ਕਰੂੰਗਾ ਫੇਰ ਸਮਰਥਨ ਲੈ ਲਿਆ ਸੀ ਪਹਿਲਾਂ ਵੀ ਇਹਦਾ ਹਿਸਟਰੀ ਰਹੀ ਆ ਔਰ ਹੁਣ ਇਹ ਫੇਰ ਵਿਰੋਧੀ ਧਿਰ ਤੇ ਸੱਤਾਧਰ ਲੋਕ ਡੈਮੋਕ੍ਰੇਸੀ ਚ ਐਨੀ ਜ਼ਰੂਰੀ ਹੁੰਦੀ ਆ ਦੋਨੋਂ ਦੋਨਾਂ ਦਾ ਇੱਕ ਰੋਲ ਹੁੰਦਾ ਹੈ ਅਹਿਮ ਰੋਲ ਹੁੰਦਾ ਜੇ ਸੱਤਾਧਰ ਕੋਈ ਗਲਤ ਕੰਮ ਕਰਦੀ ਆ ਤਾਂ ਵਿਰੋਧੀ ਧਿਰ ਨੇ ਉਸ ਨੂੰ ਅਪੋਜ਼ ਕਰਨਾ ਹੁੰਦਾ ਐਕਸਪੋਜ਼ ਕਰਕੇ ਜਨਤਾ ਦੇ ਸਾਹਮਣੇ ਲੈ ਕੇ ਜਾਣਾ ਹੁੰਦਾ ਤੇ ਹੁਣ ਇੱਥੇ ਦੋਨੋਂ ਹੀ ਮਿਲ ਗਏ ਆਪਸ ਵਿੱਚ ਪੰਜਾਬ ਦੀ ਕੀ ਦੁਰਦਸ਼ਾ ਕਰਨਗੇ ਇਹ ਇਹ ਤੁਸੀਂ ਦੇਖ ਲਓ ਔਰ ਪੰਜਾਬੀ ਜਿਹੜੇ ਆ ਉਹ ਇੰਨੇ ਸੂਝਵਾਨ ਨੇ ਕੈਨੇਡਾ ਦੇ ਅੰਦਰ ਜਿੰਨੇ ਪੰਜਾਬੀ ਮਿਨਿਸਟਰ ਨੇ ਨਾ ਸਰਕਾਰ ਦੇ ਅੰਦਰ ਉਹਨੇ ਹਿੰਦੁਸਤਾਨ ਦੀ ਸਰਕਾਰ ਚ ਨਹੀਂ ਹੈਗੇ ਪਰ ਬਾਕੀ ਦੇਸ਼ਾਂ ਦੇ ਅੰਦਰ ਵੀ ਨੇ ਯੂ ਐਸ ਐਸ 'ਚ ਵੀ ਸਭ ਜਗ੍ਹਾ ਸੱਤਾ 'ਚ ਨਹੀਂ ਔਰ ਉੱਥੇ ਬਹੁਤ ਬੜਾ ਨਾਮ ਬਣਾਇਆ ਇਹਨਾਂ ਨੇ ਹਰ ਫੀਲਡ 'ਚ ਨੇ ਤੇ ਪੰਜਾਬੀ ਇੰਨਾ ਸੂਝਵਾਨ ਹੈ ਕਿ ਇਹਨਾਂ ਨੂੰ ਇਸ ਵਾਰ ਪੰਜਾਬ 'ਚ ਬਿਲਕੁਲ ਸਵੀਕਾਰ ਨਹੀਂ ਕਰਨਾ ਔਰ ਇਹਨਾਂ ਨੂੰ ਇਸ ਚੀਜ਼ ਦਾ ਗਿਆਨ ਆ ਫੇਰ ਵੀ ਧੋਖਾ ਦੇਣ ਦੀ ਨੂਰਾ ਕੁਸ਼ਤੀ ਕਰ ਰਹੇ ਆ ਆਖਰ ਆਪਸ ਚ ਫੇਰ ਸਮਝੌਤਾ ਕਰ ਲੈਣਾ ਇਹਨਾਂ ਨੇ ਆਖਰ ਚ ਇਹਨਾਂ ਨੇ ਕਿਹਾ ਕਿ ਆਹ ਕੈਂਡੀਡੇਟ ਮੇਰੇ ਆ ਇੱਥੇ ਸਾਨੂੰ ਸਮਰਥਨ ਦੇ ਦੇ ਉਧਰ ਅਸੀਂ ਤੁਹਾਨੂੰ ਦੇ ਦਿੰਨੇ ਆ ਆਹ ਕਰਨਾ ਇਹਨਾਂ ਨੇ ਨੂਰਾ ਕੁਸ਼ਤੀ ਹੋਣੀ ਆ ਇਹ ਵੀ ਧੋਖਾ ਕਰਨਗੇ ਇਹਨਾਂ ਨੂੰ ਗਲਤਫਹਿਮੀ ਹੈ ਕਿ ਪੰਜਾਬੀ ਇਹਨਾਂ ਨੂੰ ਬਖਸ਼ ਦੇਣਗੇ ਔਰ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਇਹ ਸਰਕਾਰ ਚੱਲ ਰਹੀ ਹੈ ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਪੈਸਾ ਖਰਾਬ ਕਰਕੇ ਸਾਰੇ ਮਿਨਿਸਟਰ ਉੱਥੇ ਜਾ ਰਹੇ ਆ ਪੰਜਾਬ ਦੇ ਅੰਦਰ ਤਾਂ ਕਤਲੋਗਾਰੀ ਤਾਂ ਹੋ ਰਹੀ ਆ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਹੋ ਰਿਹਾ ਔਰ ਇਹ ਦਿੱਲੀ ਰੈਲੀਆਂ ਕਰਨ ਜਾਂਦੇ ਨੇ ਇਹ ਮੈਨੂੰ ਤਾਂ ਇਹ ਸਮਝ ਨਹੀਂ ਆਈ ਕਿ ਕਿਸ ਪਾਸੇ ਨੂੰ ਕਿਸ ਦਿਸ਼ਾ ਨੂੰ ਸਾਨੂੰ ਲੈ ਕੇ ਜਾ ਰਹੇ ਆ ਔਰ ਕਿਸਾਨਾਂ ਨਾਲ ਵੀ ਇਹਨਾਂ ਨੇ ਧੱਕਾ ਕੀਤਾ ਮੈਂ ਤਾਂ ਕਹਿੰਦਾ ਕਿ ਹਰਿਆਣਾ ਨੇ 14 ਫਸਲਾ ਦਿੱਤੀ ਹੋਈ ਐ ਐਮਐਸਪੀ ਔਰ ਕੇਰਲਾ ਨੇ 23 ਫਸਲਾ ਦਿੱਤੀ ਐ ਪੰਜਾਬ ਸਰਕਾਰ ਵੀ ਦੇਵੇ ਆ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਅਪੀਲ ਕਰਦਾ ਕਿ ਇਹਨਾਂ ਤੋਂ ਵੀ ਮੰਗ ਕਰ ਲਓ ਕੋਈ ਕੁਝ ਲੈ ਲਓ ਇਹਨਾਂ ਤੋਂ ਆ ਜਿਹੜੇ ਸੈਲੋ ਆ ਰਹੇ ਨੇ ਸਾਡੇ ਨੌ ਲਾ ਰਹੇ ਨੇ ਜਦੋਂ ਤੱਕ ਪੰਜਾਬ ਮੰਡੀਆਂ ਦਾ ਪ੍ਰਬੰਧ ਜਿਹੜਾ ਕਰਨਾ ਉਹ ਪੰਜਾਬ ਸਰਕਾਰ ਨੇ ਕਰਨਾ ਹੁੰਦਾ ਕੇਂਦਰ ਸਰਕਾਰ ਪੈਸਾ ਦਿੰਦੀ ਹੈ ਖਾਲੀ ਉਹਦੇ ਲਈ ਫੰਡ ਦਿੰਦੀ ਹੈ ਉਹਦੀ ਉਹਦੀ ਇਨਫਰਾਸਟ੍ਰਕਚਰ ਨੂੰ ਸਟਰੈਂਥਨ ਕਰਨ ਦੇ ਲਈ ਬਾਕੀ ਜ਼ਿੰਮੇਵਾਰੀ ਸਟੇਟ ਗਵਰਨਮੈਂਟ ਦੀ ਹੁੰਦੀ ਹੈ ਸਟੇਟ ਗਵਰਨਮੈਂਟ ਚਾਹੇ ਉਹਨਾਂ ਨੂੰ ਰੱਖੇ ਚਾਹੇ ਨਾ ਰੱਖੇ ਤੇ ਇਹ ਜਿਹੜਾ ਹੁਣ ਜੋ ਕਿਸਾਨ ਕਹਿੰਦੇ ਆ ਔਰ ਦਿੱਲੀ ਦੇ ਖਿਲਾਫ ਨਾਰੇ ਲਾਉਂਦੇ ਆ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਖਿਲਾਫ ਵੀ ਲਾਓ ਰੈਲੀ ਇਹਨਾਂ ਦੇ ਖਿਲਾਫ ਵੀ ਕਰੋ ਇਹਨਾਂ ਨੂੰ ਕਿਉਂ ਨਹੀਂ ਪੁੱਛਦੇ ਇਹ ਕਿਉਂ ਪਿੰਡਾਂ ਚਾ ਰਹੇ ਆ ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਕਿਸੇ ਨੂੰ ਪਿੰਡਾਂ ਚ ਨਹੀਂ ਬੜਨ ਦੇਣਾ ਇਹ ਜਿਹੜੀ ਗੱਲ ਇਹ ਵੀ ਮੈਂ ਸਮਝਦਾ ਕਿ ਇਨਸਾਫ ਦਾ ਰਸਤਾ ਹੋਣਾ ਚਾਹੀਦਾ ਰੈਲੀਆਂ ਇਹਨਾਂ ਦੇ ਖਿਲਾਫ ਹੋਣੀਆਂ ਚਾਹੀਦੀਆਂ ਨੇ ਇੰਡੀ ਗਤ ਬੰਧਨ ਦੇ ਔਰ ਇਹਨਾਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ ਆ ਇਮਾਨਦਾਰੀ ਨਾਲ ਜੇ ਕਿਸਾਨ ਦੀ ਵੀ ਸੇਵਾ ਕਰਨੀ ਹੈ ਸਮਾਜ ਦੇ ਸਾਰੇ ਵਰਗਾਂ ਦੀ ਸੇਵਾ ਕਰਨੀ ਹੈ ਔਰ ਸਾਰੇ ਵਰਗ ਐਸ ਵੇਲੇ ਦੁਖੀ ਨੇ ਪੂਰੇ ਦੇਸ਼ ਦੇ ਅੰਦਰ ਇਹਨਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਆ ਆਪਸ ਚ ਰਲਿਵਲੀ ਨੂਹਰਾ ਕੁਸ਼ਤੀ ਕਿਤੇ ਇਕੱਠੇ ਹੋ ਜਾਂਦੇ ਆ ਕਿਤੇ ਖਿਲਾਫ ਹੋ ਜਾਂਦੇ ਆ ਪੂਰੇ ਦੇਸ਼ 'ਚ ਇਹ ਹੀ ਕੰਮ ਜਿੱਦਾਂ ਮੰਤਪਾ ਦਾ ਮੈਂ ਦੱਸ ਕੇ ਹਾਂ ਔਰ ਕਰਨਾਟਕ 'ਚ ਵੀ ਇਸੇ ਤਰ੍ਹਾਂ ਹੋਇਆ ਕਰਨਾਟਕ 'ਚ ਉਹਨੇ ਉਹਦੇ ਉਠਾ ਕੇ ਰਨੇ ਆਪਣੇ ਕੈਂਡੀਡੇਟ ਪਹਿਲਾਂ ਅਨਾਉਂਸ ਕਰਕੇ ਮਹਾਰਾਸ਼ਟਰ ਮਹਾਰਾਸ਼ਟਰ ਔਰ ਹਰ ਜਗ੍ਹਾ ਹੀ ਇਹਨਾਂ ਦਾ ਆਪਸ 'ਚ ਦਿੱਕਤ ਆ ਔਰ ਮੈਂ ਇਹ ਸਮਝਦਾ ਕਿ ਇਸ ਗਠਵੰਧਨ ਤੋਂ মিডিਆ ਇੱਕ ਐਸਾ ਮਾਧਿਅਮ ਅਵੇਅਰ ਕਰਨਾ ਜ਼ਰੂਰੀ ਆ ਚਾਹੇ ਅਸੀਂ ਗਲਤ ਕਰੀਏ ਸਾਡੇ ਬਾਰੇ ਵੀ ਕਰੋ ਪਰ ਜੇ ਉਹ ਕਰਦੇ ਆ ਤਾਂ ਉਹਨਾਂ ਬਾਰੇ ਵੀ ਕਰੋ ਔਰ ਜਿਸ ਤਰ੍ਹਾਂ ਨਾਲ ਇਹ ਮੀਡੀਆ ਦੇ ਉੱਪਰ ਵੀ ਇੱਥੇ ਜ਼ੁਲਮ ਹੋ ਰਿਹਾ ਮੈਂ ਦੇਖਦਾ ਤੇ ਜਿਸ ਤਰ੍ਹਾਂ ਉਹ ਧੰਕਾਉਂਦੇ ਆ ਜਿਸ ਤਰ੍ਹਾਂ ਦੀ ਗੱਲ ਹੁੰਦੀ ਆ ਇਹ ਵੀ ਬੜੀ ਮੰਤਪਾਗੀ ਗੱਲ ਆ ਬਹੁਤ ਬੁਰਾ ਔਰ ਜਿਸ ਤਰ੍ਹਾਂ ਕੇਬਲ ਦਾ ਨੈਟਵਰਕ ਖੋਣ ਲੱਗੇ ਹੋਏ ਆ ਤੇ ਬਿਨਾ ਗੱਲਬਾਤ ਤੋਂ ਹੀ ਉਹ ਤੇ ਉਹ ਮੇਰੇ ਖਿਆਲ ਆ ਵੀ 8-10 ਹਜ਼ਾਰ ਕਰੋੜ ਦਾ ਤਾਂ ਬੰਦਾ ਹੋਊਗਾ ਜੇ ਹੋਊਗਾ ਉਹਦੇ ਤੇ ਚੈਨੀ ਚੋਰੀ ਦਾ ਵੀ ਕੇਸ ਬਣਾਤਾ ਹੋਰ ਵੀ 10 ਮੁਕੱਦਮੇ ਦਰਜ ਕਰਤੇ ਜਿਹੜਾ ਇਹ ਇਹ ਇਹਨਾਂ ਨੇ ਕੰਮ ਫੜਿਆ ਹੋਇਆ ਆ ਪੁਲਿਸ ਇੱਕ ਜਗ੍ਹਾ ਹੀ ਇਹਨਾਂ ਦੇ ਹੱਥ ਆਈ ਹੈ ਇਸ ਲਈ ਇਹ ਜਨਤਾ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਔਰ ਜ਼ਰੂਰ ਇਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ ਔਰ ਮੀਡੀਆ ਨੇ ਤਾਂ ਹਮੇਸ਼ਾ ਐਸੀਆਂ ਸੈਕਰੀਫਾਈਸੇ ਦਿਤੀਆਂ ਨੇ ਜੇ ਜੋ ਯੂਕਰੇਨ 'ਚ ਕੋਈ ਜੰਦ ਚੱਲ ਰਿਹਾ ਉਹਨੂੰ ਵੀ ਕਵਰ ਕਰਨ ਜਾਂਦੇ ਆ ਇਹਨਾਂ ਖਤਰਾ ਮੁੱਲ ਲੈ ਕੇ ਔਰ ਬਾਕੀ ਜਗ੍ਹਾ ਵੀ ਕਰਦੇ ਆ ਇੱਥੇ ਕੋਈ ਕੇਜਰੀਵਾਲ ਤੇ ਭਗਵੰਤ ਮਾਨ ਦੇ ਖਿਲਾਫ ਵੀ ਥੋੜਾ ਜਿਹਾ ਖਤਰਾ ਮੁੱਲ ਲੈ ਲੋ ਦੋ ਚਾਰ ਉੱਠ ਖੜੇ ਹੋ ਤੇ ਤਦ ਇਹਨਾਂ ਤੋਂ ਛੁਟਕਾਰਾ ਹੋਣਾ ਇਹ ਮੀਡੀਆ ਹੀ ਕਰਾ ਸਕਦਾ ਇਹ ਸਾਡੇ ਵਰਗੇ ਗਰੀਬ ਲੋਕਾਂ ਦੇ ਬਸਲਾ ਨਹੀਂ ਹੈ ਆਮ ਸਧਾਰਨ ਕਿਸਾਨ ਆਸੀ ਤਾਂ ਸਾਨੂੰ ਜਦੋਂ ਮਰਜ਼ੀ ਤੁੰਕਾਉਣ ਲੱਗ ਜਾਣਗੇ ਕੀਗਾ ਮੈਂ ਤਾਂ ਨਹੀਂ ਡਰਦਾ ਪਰ ਬਾਕੀ ਤਾਂ ਵਿਚਾਰੇ ਡਰ ਜਾਂਦੇ ਹਨ ਇਹ ਵੀ ਰੌਲਾ ਅਸੀਂ ਮੈਮੋਰੰਡਮ ਦਿੱਤਾ ਤਾਂ ਹੈਗਾ ਇਲੈਕਸ਼ਨ ਕਮਿਸ਼ਨ ਦੀ ਸਰਕਾਰ ਐਸ ਵੇਲੇ ਉਹਨਾਂ ਨੂੰ ਜਾ ਕੇ ਸੁਨੀਲ ਜਾਖੜ ਜੀ ਤੇ ਅਸੀਂ ਸਾਰੇ ਸੀਨੀਅਰ ਲੀਡਰ ਗਏ ਸੀ ਮੈਂ ਵੀ ਉਹਦੇ ਵਿੱਚ ਸੀ ਬਨੀਸ਼ ਜੀ ਵੀ ਸੀਗੇ ਤੇ ਜਾ ਕੇ ਉਹਨਾਂ ਨੂੰ ਰਿਕਵੈਸਟ ਕਰਕੇ ਆਏ ਆ ਕਿ ਆਹ ਚੋਰਾਂ ਨੂੰ ਫੜ ਲਓ ਤੇ ਇਹ ਫੜੇ ਜਾਣੇ ਆਖਰ ਤੁਸੀਂ ਇਹ ਦੇਖਣ ਜਿਆਦਾ ਦਿਨ ਨਹੀਂ ਚੱਲਣਾ ਕੰਮ ਪਰ ਪਹਿਲਾ ਕਿ 2014 ਮੈਂ ਗਾਂਧੀ ਨੇ ਇਹ ਇੱਕ ਵਰ ਨੂੰ ਖੜਾਇਆ। ਕਿਉਂ ਚਲੋ ਇਹ ਸਰਾ ਇਹ ਮੋਦੀ ਜੀ ਦੀ ਬੇਵਚ ਰਹੀ ਆ ਕੁਛ ਦਿਨਾਂ ਚ ਸਪਸ਼ਟ ਹੋਣ ਲੱਗ ਜੂ ਪੰਜਾਬ ਚ ਵੀ। ਹਵਾ ਐ ਚੱਲੀ ਹੋਈ ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਾਂ ਕਦੇ ਵੀ ਸੰਗਠਨ ਖੜਾ ਕਰਕੇ ਕੋਈ ਦਲ ਚੋਣ ਨਹੀਂ ਜਿੱਤਦਾ। ਸੰਗਠਨ ਦੀ ਮੁਖਸ ਮੈਂ ਸਟਰੀਮ ਨਾਲ ਜਾਂ ਕਿਸੇ ਲੀਡਰ ਦੀ ਮੁਖਤਾ ਨਾਲ ਜਦੋਂ ਆਮ ਜਨਤਾ ਜੁੜ ਜੇ ਜਾਂ ਜਿਸ ਤਰ੍ਹਾਂ ਜਨਤਾ ਪਾਰਟੀ ਆਈ ਜਾਂ ਜਿਸ ਤਰ੍ਹਾਂ ਆ ਵੀ ਆ ਗਏ ਭਲੇਮਾਨਸ 92 ਇਹਨਾਂ ਨੂੰ ਕੋਈ ਜਾਣਦਾ ਹੀ ਨਹੀਂ ਸੀ ਨਾਲ ਦੇ ਘਰ ਵਾਲਾ ਵੀ ਨਾ ਹੀ ਇਹਨਾਂ ਦਾ ਕੋਈ ਸੁਸਾਇਟੀ ਲਈ ਕੋਈ ਯੋਗਦਾਨ ਸੀ ਦੋ ਨਾਰੇ ਕੇਜਰੀਵਾਲ ਦੇ ਲਾਏ ਹੋਏ ਸੀ ਉਹ ਸਾਰੇ ਆ ਗਏ ਤਾਂ ਇਸ ਤਰ੍ਹਾਂ ਆ ਜਾਂਦੇ ਆ ਉਹ ਇਸ ਵੇਲੇ ਮੋਦੀ ਜੀ ਦੀ ਲਹਿਰ ਇਸ ਤਰ੍ਹਾਂ ਦੀ ਚੱਲ ਰਹੀ ਹੈ ਔਰ ਮੈਂ ਤਾਂ ਇਹ ਸਮਝਦਾ ਕਿ ਰਾਮ ਲਹਿਰ ਨੂਦ ਕਾਰਜ ਹੋ ਗਏ ਉਸ ਤੋਂ ਬਾਅਦ ਹਿੰਮਤ ਵਿਸਵਾ ਹੋ ਗਈ ਅਜੀਤ पवार ਹੋਵੇ 40 ਤੋਂ 70000 ਕਰੋੜ ਦਾ ਬੜਾ ਬੜਾ ਅੱਛਾ ਹੋ ਗਿਆ ਤੁਸੀਂ ਵਧੀਆ ਸਵਾਲ ਪੁੱਛਿਆ ਮੈਂ ਜਵਾਬ ਦੇ ਦਿੰਦਾ ਕਿਸੇ ਇੱਕ ਤੇ ਵੀ ਈਡੀ ਦੀ ਜਾਂਚ ਚੱਲ ਰਹੀ ਹੋਵੇ ਬੀਜੇਪੀ ਨੇ ਰੋਕੀ ਹੋਵੇ ਜਿਹੜੇ ਸਾਡੇ ਸ਼ਾਮਲ ਹੋਏ ਨੇ ਜੇ ਉਹ ਫੇਵਰ ਕੀਤੀ ਆ ਤਾਂ ਮੀਡੀਆ ਬੈਠਾ ਐਕਸਪੋਜ਼ ਕਰੇ ਜੇ ਅਸੀਂ ਗਲਤੀ ਕਰਦੇ ਆ ਸਾਨੂੰ ਵੀ ਐਕਸਪੋਜ਼ ਕਰੇ ਕਿਉਂ ਨਾ ਕਰੇ ਅਸੀਂ ਕਿਸੇ ਦੀ ਜਾਂਚ ਨਹੀਂ ਰੋਕੀ ਔਰ ਨਾ ਰੋਕਾਂਗੇ ਉਹ ਆਪਣੀ ਜੋ क्राइम ਕਿਸੇ ਨੇ ਕੀਤਾ ਹੋਵੇਗਾ ਜੋ ਗਲਤ ਕੰਮ ਕੀਤਾ ਹੋਵੇਗਾ ਉਸ ਭ੍ਰਿਸ਼ਟਾਚਾਰੀ ਨੂੰ ਬਿਲਕੁਲ ਛੱਡਿਆ ਨਹੀਂ ਜਾਏਗਾ ਚਾਹੇ ਉਹ ਸਾਡੇ ਚ ਆਜੇ ਚਾਹੇ ਉਹ ਬਾਹਰ ਗਏ ਚਾਹੇ ਦੂਜਿਆਂ ਚ ਰਹੇ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਹੁੰਦਾ ਇੱਥੇ ਮਾਨਯੋਗ ਅਦਾਲਤਾਂ ਨੇ ਉਹਨਾਂ ਤੇ ਵਿਸ਼ਵਾਸ ਕਰੋ ਤੁਸੀਂ ਤਾਂ ਜਾਗਰੂਕ ਪੱਤਰਕਾਰ ਹੋ ਬਹੁਤ ਤੇਜ਼ ਬੋਲਦੇ ਹੋ ਇਹਦੇ 'ਚ ਵੀ ਬੋਲੋ ਜੇ ਅਸੀਂ ਕੁਝ ਗਲਤ ਕੀਤਾ ਤੇ ਜੀ ਨਮੋਲ ਸੰਗਠਨ ਨਮੋਲ ਇੱਕ ਮਿੰਟ ਇੱਕ ਮਿੰਟ ਨਮੋਲ ਦੇ ਵਿੱਚ ਵੀ ਨਮੋਲ ਦਾ ਸਾਡੇ ਵੱਡੇ ਵੱੱਲੇ ਬਹੁਤ ਬਰੋਧ ਹੋਇਆ ਸੀ ਕੀ ਦਾ ਜੀ ਨਹੀਂ ਨਹੀਂ ਹੋਇਆ ਇੱਕ ਮਿੰਟ ਸੁਣ ਲਓ ਜਿਹੜੇ ਪਿੰਡ ਚ ਕਹੋ ਤੁਸੀਂ ਤਾਂ ਮੇਰੇ ਪਿੰਡੂ ਹੀ ਹੋਗੇ ਹੁਣ ਕੋਟਰੋਂ ਮੇਰੇ ਤੇ ਤੁਸੀਂ ਮੈਨੂੰ ਕਹੋ ਮੈਂ ਤੁਹਾਡੇ ਨਾਲ ਜਾਊਂਗਾ ਔਰ ਬਰੋਧ ਸ਼ਾਂਤਮਈ ਤਰੀਕੇ ਨਾਲ ਕੋਈ ਮੁਰਦਾਵਾ ਸਾਨੂੰ ਕਰੇ ਉਹਨਾਂ ਦਾ ਹੱਕ ਆ ਕੋਈ ਡਰ ਨਾ ਲੋਨ ਭੈ ਵਾਲੀ ਕੋਈ ਗੱਲ ਨਹੀਂ ਬੀਜੇਪੀ ਨੇ ਸਾਰੇ ਪਿੰਡਾਂ ਜਾਣਾ ਸਾਰੇ ਏਰੀਆ ਜਾਣਾ ਤੁਸੀਂ ਦੇਖਣਾ ਐਸੀ ਕੋਈ ਗੱਲ ਨਹੀਂ ਏਦਾਂ ਦਾ ਉਹਨਾਂ ਨੂੰ ਵੀ ਪੁੱਛ ਲਿਆ ਕਰੋ ਉਹ ਗੁਰਮੀਤ ਕੀ ਹੈ ਮੀਤ ਹੈਰ ਉਹ ਵੀ ਮੇਰੇ ਇਲਾਕੇ ਦਾ ਹੀ ਹੈ ਨਾ ਉਹਦਾ ਵਿਰੋਧ ਕਈ ਜਗ੍ਹਾ ਹੋਇਆ ਪੰਜ-ਛਤ ਪਿੰਡਾਂ ਚ ਘੇਰਿਆ ਉਹਨੂੰ ਬਾਕੀਆਂ ਨੂੰ ਵੀ ਦੇਖਦੇ ਨੇ ਇਹਨਾਂ ਤਾਂ ਪਿੰਡਾਂ ਨਾਲ ਜੜੇ ਲੈ ਕੇ ਪਿੱਛੇ ਪੁੱਜਿਆ ਕਰਨਾ ਆ ਭਗਵੰਤ ਮਾਨ ਹੋਣਾ ਦੇ ਜਿੱਦਾਂ ਦੇ ਕੰਮ ਇਹ ਕਰਦੇ ਨੇ ਤੁਸੀਂ ਦੇਖ ਲਿਓ ਕਿਸਾਨਾਂ ਦਾ ਕੋਈ ਹੱਲ ਕੀ ਹੱਲ ਕੱਢਣਾ ਇਹ ਦੱਸੋ ਹਾਂਜੀ ਕਿਹੜੀਆਂ ਮੰਗਾਂ ਨੇ ਤੁਸੀਂ ਉਹ ਇੱਕ ਮਿੰਟ ਇੱਕ ਮਿੰਟ ਆ ਧਰਨਾ ਲਾਇਆ ਤਿੰਨ ਕਾਨੂੰਨ ਜਿਨ੍ਹਾਂ ਨੂੰ ਤੁਸੀਂ ਕਾਲੇ ਕਹਿੰਦੇ ਹੋ ਮੈਂ ਅੱਜ ਵੀ ਚੰਗੇ ਕਹਿੰਦਾ ਉਹ ਵਾਪਸ ਲੈ ਲਏ ਅਸੀਂ ਹੱਥ ਜੋੜ ਕੇ ਵਾਪਸ ਲੈ ਵੀ ਭਈ ਭਾਈ ਅਸੀਂ ਸਮਝਾ ਨਹੀਂ ਪਏ ਸਾਡੀ ਗਲਤੀ ਹੈ ਪਹਿਲਾਂ ਸਾਨੂੰ ਸਮਝਾ ਦੇਣਾ ਚਾਹੀਦਾ ਸੀ ਠੀਕ ਹੈ ਨਾ ਗੱਲ ਉਹ ਵਾਪਸ ਲੈ ਲਏ ਉਸ ਤੋਂ ਬਾਅਦ ਐਸ ਸਵਾਰ ਰਾਜੇਵਾਲ ਜੀ ਨੇ ਕਿਹਾ ਔਰ ਇਸ ਤੋਂ ਬਾਅਦ ਬਾਕੀਆਂ ਨੇ ਵੀ ਕਿਹਾ ਕਿਸਾਨ ਲੀਡਰਾਂ ਨੇ ਈਵਨ ਉਗਰਾਹ ਨੇ ਵੀ ਕਿਹਾ ਕਿ ਐਮਐਸਪੀ ਦਾ ਸਾਡੇ ਉਸ ਵਿਚਾਰ ਹੀ ਨਹੀਂ ਕੀਤਾ ਗਿਆ ਉੱਥੇ ਅਸੀਂ ਰੱਖਿਆ ਹੀ ਨਹੀਂ ਸੀ ਕਿ ਐਮਐਸਪੀ ਚਾਹੀਦੀ ਹੈ ਸਾਨੂੰ ਉਹਦੇ ਤੇ ਵਿਚਾਰ ਨਹੀਂ ਹੋਇਆ ਉਹਨਾਂ ਨੇ ਕਿਹਾ ਨਾ ਇਸ ਵਾਰ ਇਹ ਝੰਡਾ ਲੈ ਕੇ ਬੈਠ ਗਏ ਉਹ ਵੀ 2 ਮਹੀਨੇ ਪਹਿਲਾਂ ਜਦੋਂ ਸਰਕਾਰ ਜਾਣ ਵਾਲੀ ਹੈ ਤੇ ਇਲੈਕਸ਼ਨ ਕਮਿਸ਼ਨ ਆਉਣ ਵਾਲਾ ਹੁਣ ਤਾਂ ਇਲੈਕਸ਼ਨ ਕਮਿਸ਼ਨ ਤੇ ਝੰਡਾ ਲੈ ਕੇ ਚਲੇ ਜਾਣ ਆਹਵਾਜ਼ ਨਹੀਂ ਗੱਲ ਉਹਦੇ ਪਾਰੇ ਕਰ ਜਾਵਾ ਨਹੀਂ ਗੱਲ ਉਹਦੇ ਪਾਰੇ ਆ ਉਹ ਚੀਜ਼ਾਂ ਵਾਲਾ ਹਾਂ ਬੱਲੇ ਬੱਲੇ ਇਹਦਾ ਪਹਿਲਾਂ ਕਹੇ ਦੱਸੋ ਵੀ ਇਹ ਵੀ ਉਹਨਾਂ ਦੇ ਏਜੰਡੇ ਸੀ ਜਿਹੜਾ ਪੂਰਾ ਕਰਨਾ ਸੀ ਕਿ ਡੱਲੇਵਾਲ ਜੀ ਇਹ ਕਹਿੰਦੇ ਸੀ ਕਿ ਜਿਹੜਾ ਮੋਦੀ ਜੀ ਨੇ ਇਹ ਆ ਰਾਮ ਲਹਿਰ ਕਰਕੇ ਆ ਰਾਮ ਮੰਦਿਰ ਦਾ ਨਿਰਮਾਣ ਇੱਕ ਇੱਕ ਸੈਕਿੰਡ ਸੁਣ ਲਓ ਯਾਰ ਰਾਮ ਮੰਦਿਰ ਦਾ ਨਿਰਮਾਣ ਹੋਣ ਕਰਕੇ ਮੋਦੀ ਦਾ ਗਰਾਫ ਵੱਧ ਗਿਆ ਇਹਨੂੰ نیچے ਲਿਆਉਣਾ ਬਹੁਤ ਜ਼ਰੂਰੀ ਹੈ ਇਹ ਵੀ ਉਹਨਾਂ ਦੇ ਏਜੰਡੇ ਤੇ ਕਿਸਾਨ ਨੇ ਕਿਸਾਨ ਦਾ ਹਿੱਤ ਹੋਵੇ ਇਸ ਏਜੰਡੇ ਨਾਲ ਨਹੀਂ ਰਾਹੁਲ ਗਾਂਧੀ ਆ ਕੇ ਉਹਨਾਂ ਦਾ ਸਾਰਾ ਕੁਝ ਕਰ ਦਊਗਾ ਜਿਆਦਾ ਵਧੀਆ ਪ੍ਰਧਾਨ ਮੰਤਰੀ ਬਣੂ ਇਹ ਜਿਹੜੀ ਸੋਚ ਆ ਇਹ ਸੋਚ ਉਹ ਨਹੀਂ ਹੈ ਇਹ ਸੋਚ ਭਗਵੰਤ ਮਾਨ ਨਾਲ ਦੋਸਤੀ ਵਾਲੀ ਸੋਚ ਹੈ ਇਹ ਸੋਚ ਕੇਜਰੀਵਾਲ ਵਾਲੀ ਸੋਚ ਹੈ ਇਹ ਸੋਚ ਕਾਂਗਰਸ ਵਾਲੀ ਸੋਚ ਹੈ ਇਹ ਤਾਂ ਉਹਨਾਂ ਨੇ ਜਥੇਬੰਦੀਆਂ ਨੂੰ ਬਿਠਾਇਆ ਸੀ ਕਿਸਾਨਾਂ ਨੂੰ ਨਹੀਂ ਬਿਠਾਇਆ ਮੇਰੇ ਵੱਲ ਸਾਹਿਬ ਸੂਜਿਤ ਕਿਸਾਨ ਬੋਲ ਚਾ ਪੰਜਾਬ ਸਰਕਾਰ ਤੇ ਖਲਾਫ ਹੀ ਪ੍ਰਦਰਸ਼ਨ ਕਰ ਰਿਹਾ ਅੱਜ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਆਲਾਮ ਕਰਤਾ ਵੀ ਅੱਠ ਬਰਾਕਰ ਨਾਲ ਨਾਲ ਸਾਨੂੰ ਬੁਲਾਉਣ ਅਸੀਂ ਵੀ ਚਲੇ ਜਾਵਾਂਗੇ ਇਸ ਚ ਨਾਲ ਕਰ ਲੈ ਅਸੀਂ ਹੱਕ ਦੀ ਆਵਾਜ਼। ਜਿਹੜੀ ਕੇਂਦਰ ਸਰਕਾਰ ਨੇ ਪਹਿਲਾਂ ਬੇਲਬਾਸਰੇ ਦੋ ਇਹਨਾਂ ਨੇ ਲਾਗੂ ਕਰਦੇ ਆ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਫਿਰ ਸਾਡੀ ਆ ਉਹ ਸਾਡੀ ਤਾਂ ਨਹੀਂ ਗਲਤੀ। ਪੰਜਾਬ ਸਰਕਾਰ ਨੇ ਪਹਿਲਾਂ ਹੀ ਕਿਤੇ ਹੋਇਆ। ਆ ਜਿਹੜੇ ਸੈਲੋ ਆ ਰਹੇ ਉਹ ਹੀ ਤਾਂ ਹੈ। ਹੋਰ ਕੀ ਹੈ? ਫਿਰ ਸਾਨੂੰ ਗਾਲਾਂ ਕੱਢਦੇ ਆ ਉਹਨਾਂ ਨੂੰ ਕਿਉਂ ਨਹੀਂ ਕੱਢਦੇ? ਭਗਵੰਤ ਮਾਨ ਨੂੰ ਮਾਰਨ? ਸਾਨੂੰ ਕਿਉਂ ਪੁੱਛਦੇ ਆ? ਕੇਜਰੀਵਾਲ ਕੋਲ ਜੇਲ੍ਹ ਚ ਜਾਇਆ ਹਾਂ। ਕਰਿਆ ਜੀ। ਵੀ ਉਹਨਾਂ ਦੇ ਕਰੇ ਮਾਰਨਗੇ ਉਹ ਸਾਰੇ ਵੀ ਕਹਿੰਦੇ ਨਾ ਤੁਹਾਡੀ ਗਲਤੀ ਕਰਿਆ ਕੀ ਇਹ ਰਾਜਨੀਤੀ ਦੇ ਵਿੱਚ ਇਹ ਠੀਕ ਹੈ ਇਹ ਚੰਗੀ ਬਣਦਾ ਨਹੀਂ ਡੈਮੋਕਰੇਸੀ ਚ ਪੀਸਫੁਲ ਡਿਮੋਨਸਟ੍ਰੇਸ਼ਨ ਕਰਨਾ ਸਭ ਦਾ ਅਧਿਕਾਰ ਤੁਸੀਂ ਵੀ ਕਰ ਸਕਦੇ ਹੋ ਮੈਂ ਵੀ ਕਰ ਸਕਦਾ ਆਪਣੀ ਗੱਲ ਰੱਖਣ ਦਾ ਹਾਂਜੀ ਪਰ ਜੀ ਮੇਰੇ ਕਿਸਾਨ ਦਿੱਲੀ ਜਾ ਰਹੇ ਸੀ ਉਹਨਾਂ ਨੂੰ ਉੱਥੇ ਰੋਕਿਆ ਗਿਆ ਕਾਫੀ ਨੁਕਸਾਨ ਵੀ ਕਰਪੋ ਹੋ ਰਾਇਆ ਹੈ ਮੈਂ ਇਹ ਦੇਖੋ ਮੈਂ ਤਾਂ ਨਹੀਂ ਰੋਕੇ ਮੈਂ ਤਾਂ ਕਹਿੰਦਾ ਸੀ ਇਹਨਾਂ ਨੂੰ ਜਾਣ ਦਿਓ ਜੋ ਮੈਂ ਬਿਆਨ ਵੀ ਤੇ ਹਾਂ ਉੱਥੇ ਜਾ ਕੇ ਉਹ ਨਹੀਂ ਰੋਕੇ ਹੈਂ ਔਰ ਸਰਕਾਰ ਨਹੀਂ ਰੋਕੇ ਸਿ ਹਰਿਆਣਾ ਕੋਈ ਸਿਕਤਾ ਨਹੀਂ ਆਰੇ ਹਰਿਆਣਾ ਵਾਲਿਆਂ ਨੂੰ ਪੁੱਛੋ ਨਾ ਅਸੀਂ ਤਾਂ ਸਾਡੇ ਦਾ ਪੰਜਾਬ ਵਾਲੇ ਤਾਂ ਕਹਿੰਦੇ ਸੀ ਪੈਸੇ ਵੀ ਲੈ ਜਾਓ ਉੱਥੇ ਜਾਓ ਵੀ ਭਵੰਤਮਨ ਤਾਂ ਇਹ ਕਹਿੰਦਾ ਸੀ ਠੀਕ ਹੈ ਨਾ ਅਸੀਂ ਤਾਂ ਨਹੀਂ ਕੁਝ ਕੀਤਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸ਼੍ਰੀ ਰਾਮ ਆਲਦੀਸ਼